आणा छे रटादे एसएचओ इंस्पेक्टर सरमेल सिंह ने अपना चार्ज संभाल दिया ही नशे का कारोबार करने वाले अनु पाया पाजड़ा पत्रकार विशाल शर्मा दी विशेष रिपोर्ट प्रेस कॉन्फ्रेंस कीति जारी की, की मामला है ਇਹ ਅਸੀਂ ਤਿੰਨ ਮਾਮਲੇ ਦਰਜ ਕੀਤੇ ਸੀ ਐਨਡੀ ਦੇ ਕ੍ਰਮ ਕਦਮਾ ਨੰਬਰ 86 ਹੈ ਜੀ ਤੇ ਦੋਸ਼ੀ ਬੁਰ ਸਿੰਘ ਪੁੱਤ ਸੇਵਕ ਪੁੱਤਰ ਗਵਿੰਦਰ ਸਿੰਘ ਵਾਸੀ ਕਮਲਪੁਰ ਕਾਲੇ ਤਿਰੋਗ ਸੁਭਰਾਮਨ ਰਾਮ ਤ੍ਰਿਤੀਆ ਕ੍ਰਮ ਕਦਮਾ ਨੰਬਰ 88 ਇਹ ਰਣਜੀਤ ਸਿੰਘ ਦੇਵੀ ਸਰੰਗਾ son of ਜਸਵੰਤ ਸਿੰਘ ਬਾਬਾ ਜੀਵਨ ਸਿੰਘ ਕਲੋਨੀ ਮੁਕੀ ਬਿਗੜੀ ਇਹ ਤਾਂ 255 ਕਾਰਾਮ ਹੈ ਰਣਗ ਬ੍ਰਾਮ ਗੰਦ ਜੀ ਤਾਂ ਕਿ ਤੀਸਰਾ ਮਕਦਮਾ ਜੀ 99 ਨੰਬਰ ਤੇ ਰਾਮ ਸਿੰਘ ਏਲੀਅਸ ਲੱड्डੂ ਪੁੱਤਰ ਜਗਿੰਦਰ ਸਿੰਘ ਆਬਾਦੀ ਨਾਨਕਪੁਰਾ ਗੁਰੂ ਕੀ ਬਿਡਾੜੀ ਇਹ ਤੋਂ 10 ਗ੍ਰਾਮ ਹੈਰਨ ਬਰਾਮਦ ਹੋਏ ਇਹ ਸਾਰਿਆਂ ਦੇ ਆਪਸ ਚ ਕਨੈਕਟ ਐ ਜੀ ਕਿ ਇਕੱਲੇ ਇਕੱਲੇ ਨਹੀਂ ਜੀ ਇਹ ਵਖ ਵਖ ਇਹ ਜਿਹੜਾ ਪਹਿਲਾ ਵਾ ਕਨੂਰ ਕਾਲੇ ਵਾਲਾ ਉਹ ਤਾਂ ਇਕੱਲਾ ਐ ਜੀ ਬਾਕੀ ਇਹਨਾਂ ਦੋਨਾਂ ਦਾ ਲਿੰਕ ਆਪਸ ਵਿੱਚ ਜੁੜਦਾ ਐ ਇਹ ਸਭ ਕਿੱਥੋਂ ਲੈ ਕੇ ਆਏ ਨਸ਼ਾ ਜੀ ਇਹ ਅਗੇ ਜੀਮ ਦੇ ਫਾਰਵਰਡ ਬੈਕਵਰਡ ਲਿੰਕ ਦੇਦੇ ਹੋ ਪਤਾ ਕਰ ਰਹੇ ਆ ਪਤਾ ਕਰ ਤੋਂ ਬਾਅਦ ਜਿਹੜੀ ਉਹ ਅਗਲਾ ਜੋ ਵੀ ਇਹਨਾਂ ਤੇ ਪਹਿਲੇ ਵੀ ਕੋਈ ਮੁਕਦਮੇ ਦਰਜ ਨੇ ਜੀ ਹਾਂਜੀ ਪਹਿਲਾਂ ਦਰਜ ਹੈ ਜੀ ਇਹਨਾਂ ਨੂੰ ਰਿਮਾਂਡ ਵਗੈਰਾ ਮਿਲੇਗਾ ਟੈਸਟ ਕਰਾਂਗੇ ਜੀ ਟੈਸਟ ਕਰਕੇ ਇਹਨਾਂ ਦਾ ਰਿਮਾਂਡ ਲਿਆ ਦੇਣਾ ਕਿ ਕਿੰਨੀ ਮਾਤਰਾ ਚ ਸਰ ਟੋਟਲ ਜਿਹੜਾ ਬਰਾਮਦ ਹੋਇਆ ਸੌ ਬਰਾਮਿਕੋਲ ਹੈ ਜੀ 255 ਗ੍ਰਾਮ ਇੱਕਿਆ 10 ਗ੍ਰਾਮ ਇੱਕਿਆ